ਲਓ ਜੀ, ਤਾਈ ਪਹੁੰਚ ਗਈ ਸਾਡੇ ਘਰਾਂ ਵਧਾਈਆਂ ਵਧਾਈਆਂ ਲੈ ਕੇ।
ਵਧਾਈਆਂ ਲੈ ਕੇ।
ਵਾਕਈ ਸਹੀ ਗੱਲ ਹੈ।
ਮੇਰੇ ਸਾਲੇ ਹਾਲ ਦੇ ਮੁੰਡਾ ਹੋਇਆ।
ਹੈਂ?
ਕਿ ਮੇਰੇ ਸਾਲੇ ਹਾਲ ਦੇ ਮੁੰਡਾ ਹੋਇਆ।
ਮੇਰੀ ਸਾ- ਅੱਛਾ ਜੀ, ਮੈਂ ਕਹਿ ਜਿੱਕਣ ਤਾਈ ਮੈਨੂੰ ਕਹੂੰਗੀ ਮੈਂ ਉੱਕਣਾ ਬੋਲੂੰਗਾ ਜੀ।
ਅੱਛਾ।
ਮੇਰੀ ਸਾਲੇ ਯਾਰ ਕੋ ਮੁੰਡਾ ਹੋਇਆ ਜੀ। ਤਾਈ ਮੈਨੂੰ ਸਿਖਾਉਣ ਲੱਗੀ ਹੁਣ ਬਲੌਗ ਬਣਾਉਣਾ ਵੀ ਕਿਵੇਂ ਬਣਾਈਦਾ ਹੁੰਦਾ ਬਲੌਗ। ਕਹ ਤਾਈ ਮੈਂ ਤੁਹਾਡੇ ਕੋਲ ਰਹਿ ਰਹਿ ਕੇ ਕਿ ਮੈਂ ਵੀ ਸਿੱਖ ਗਈ ਵੀ ਕਿਆ ਕਿਆ ਬੋਲਣਾ ਹੈ।
ਹਾਂ।
ਪਹਿਲਾਂ ਕਰ ਮੂੰਹ ਮਿੱਠਾ ਤਾਈ ਦਾ। ਚਾਹ
ਦਬ ਗਿਆ ਨਾ ਉੱਥੇ ਸਾਰਾ ਹੀ।
ਇੱਕ ਵਾਰ ਇੱਥੇ ਹੋ ਗਿਆ ਨਾ ਕੰਮ ਜਾਂ ਔਖਾ ਜਾ।
ਕਿੱਲੇ 'ਚ ਦਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਕਿ ਸੱਚਾ ਪਾਤਸ਼ਾਹ ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ ਨੇ ਸਾਨੂੰ, ਸਭ ਨੂੰ ਖੁਸ਼ ਰੱਖੀ, ਤੰਦਰੁਸਤ ਰੱਖੀ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੀ। ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣ ਸਾਰੇ ਜਣੇ। ਲਓ ਜੀ, ਤਾਈ ਪਹੁੰਚ ਗਈ ਸਾਡੇ ਘਰਾਂ ਵਧਾਈਆਂ ਵਧਾਈਆਂ ਲੈ ਕੇ।
ਵਧਾਈਆਂ ਲੈ ਕੇ।
ਵਾਕਈ ਸਹੀ ਗੱਲ ਹੈ।
ਮੇਰੇ ਸਾਲੇ ਹਾਲ ਦੇ ਮੁੰਡਾ ਹੋਇਆ।
ਹੈਂ?
ਕਿ ਮੇਰੇ ਸਾਲੇ ਹਾਲ ਦੇ ਮੁੰਡਾ ਹੋਇਆ।
ਮੇਰੀ ਸਾ- ਅੱਛਾ ਜੀ, ਮੈਂ ਕਹਿ ਜਿੱਕਣ ਤਾਈ ਮੈਨੂੰ ਕਹੂੰਗੀ ਮੈਂ ਉੱਕਣਾ ਬੋਲੂੰਗਾ ਜੀ।
ਅੱਛਾ।
ਮੇਰੀ ਸਾਲੇ ਯਾਰ ਕੋ ਮੁੰਡਾ ਹੋਇਆ ਜੀ। ਤਾਈ ਮੈਨੂੰ ਸਿਖਾਉਣ ਲੱਗੀ ਹੁਣ ਬਲੌਗ ਬਣਾਉਣਾ ਵੀ ਕਿਵੇਂ ਬਣਾਈਦਾ ਹੁੰਦਾ ਬਲੌਗ। ਕਹ ਤਾਈ ਮੈਂ ਤੁਹਾਡੇ ਕੋਲ ਰਹਿ ਰਹਿ ਕੇ ਕਿ ਮੈਂ ਵੀ ਸਿੱਖ ਗਈ ਵੀ ਕਿਆ ਕਿਆ ਬੋਲਣਾ ਹੈ।
ਹਾਂ।
ਪਹਿਲਾਂ ਕਰ ਮੂੰਹ ਮਿੱਠਾ ਤਾਈ ਦਾ। ਚਾਹ ਸਭੀ ਚਾਹ ਮੈਨੂੰ ਕਰੀ ਆ।
ਆ ਲੋ ਤਾਈ,
ਬਾਏ।
ਤੇ ਆ ਫੜ ਸਭੀ ਚਾਹ ਦੀ ਤੇ ਮੈਨੂੰ ਕਿਹੜੀ ਦੇਣੀ ਆ?
ਵਾਹਿਗੁਰੂ ਵਾਹਿਗੁਰੂ।
ਫੜੋ।
ਮਹਾਰਾਜ ਰਾਜੀ ਰੱਖੇ ਪਰਮਾਤਮਾ ਤੈਨੂੰ ਬੱਚੇ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ।
ਹਾਂ। ਹਾਂ, ਦੇ ਦੇ ਵਧਾਈਆਂ ਹੁਣ ਭਾਈ ਸਾਰਿਆਂ ਨੂੰ ਵਧਾਈਆਂ ਹਮ, ਮੁੰਡੇ ਦੇ ਜੰਮਣ ਦੀਆਂ ਤੇ ਹਾਂ, ਕੁੜੀ ਮੰਗਦੇ ਤੇ ਤੈਨੂੰ ਵੀ ਪਤਾ ਹੈ ਨਾ।
ਸਾਰਿਆਂ ਨੂੰ ਵਧਾਈਆਂ ਭਾਈ ਮੁੰਡੇ ਜੰਮਣ ਦੀਆਂ। ਕੁੜੀ ਮੰਗਦੇ ਤੇ ਕੁੜੀ ਆਈ ਨਹੀਂ। ਹਾਂ,
ਹਾਂ, ਚਲੋ ਮਾਲਕ ਦੀ ਮੌਜ ਆ ਹਨਾ ਜਿਹੜਾ ਜੀ।
ਉਹ ਤਾਂ ਮੌਜ ਮਾਲਕ ਦੀ ਹੈ, ਸਤਿਗੁਰ ਦੀ।
ਹਾਂ, ਸਤਿਗੁਰ ਦੀ ਮੌਜ ਆ।
ਮੰਗੇ ਤੇ ਕੀ ਪੁੱਤ ਮਿਲਦਾ ਮਾ ਹਾਂ, ਮਰਜੀ।
ਹੂੰ, ਬਸ ਉਹਨੇ ਆਪਣੀ ਮਰਜ਼ੀ ਗੱਲ ਦੇਣਾ ਜਿਹੜਾ ਕਿ ਦੇਣਾ। ਤੇ ਮੇਰੀ ਸੱਸ ਵੀ ਖੁਸ਼ ਆ ਭਾਈ, ਸਾਰਾ ਟੱਬਰ ਖੁਸ਼ ਆ। ਮੈਂ ਹੁਣ ਤੰਦਰੁਸਤੀ ਦੀ ਅਰਦਾਸ ਕਰਦੀ ਤਾਂ ਤਾਈ ਉਹਦੇ ਮੁੰਡੇ ਦੇ ਵਾਸਤੇ ਹਨਾ, ਕਿਉਂਕਿ ਠੰਡ ਠੁੰਡ ਦਾ ਟਾਈਮ ਹੈ ਕਾਫੀ ਜ਼ਿਆਦਾ ਹਨਾ।
ਹਾਂ, ਠੰਡ ਬਹੁਤ ਆ।
ਹਾਂ, ਰਲ ਜਵੇ ਆਪਣਾ ਨਾਲ।
ਹਾਲੇ ਉੱਥੇ ਹੀ ਆ?
ਹਾਂ, ਹਾਲ ਹਸਪੀਟਲ 'ਚ ਆ।
ਅੱਛਾ, ਆਪਰੇਸ਼ਨ ਤੇ ਬਚ ਗਈ।
ਹਾਂਜੀ। ਹਾਂ, ਆਪਰੇਸ਼ਨ ਤੋਂ ਬਚ ਗਈ।
ਚੱਲ ਠੀਕ ਆ, ਚੱਲ।
ਹਾਂ, ਆਪਰੇਸ਼ਨ ਤੋਂ ਬਚ ਗਈ।
ਮਹਾਰਾਜ ਰਾਜੀ ਰੱਖੇ ਪਰਮਾਤਮਾ ਸੱਚੇ ਪਾਤਸ਼ਾਹ, ਉਹਦੀਆਂ ਤੰਦਰੁਸਤੀਆਂ ਬਖਸ਼ੇ, ਉਹਦੇ ਬੱਚਿਆਂ ਦੀਆਂ, ਉਹਦੇ ਸਾਈਂ ਦੀਆਂ, ਉਹਦੀ ਦਾਦੀ ਦੀਆਂ, ਉਹਦੀ ਭੂਆ ਦੀਆਂ।
ਹਾਂ, ਸਾਰੇ ਤੇ ਵਧਾਈਆਂ ਦਵਾਉਂਗਾ ਤੈਨੂੰ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਨਾ।
ਫਿਲਹਾਲ ਤਾਂ ਸਾਡੀਆਂ ਹੀ ਆ, ਹਾਲ ਤਾਂ ਸਾਤੇ ਹੀ ਲੈ ਲੈ ਵਧਾਈ। ਚਾਹ ਪੀ ਲੈ, ਚਾਹ ਵੀ ਬੜੀ ਸਵਾਦ ਬਣੀ ਵੀ ਤਾਈ। ਚਾਹ ਫੜਾ ਦੇ ਤਾਈ ਨੂੰ ਆਇਆ ਬਾਈ।
ਥੋੜੀ ਜਿਹੀ
ਉਹ ਠੰਡ ਆ, ਪੀ ਲੈ।
ਨਹੀਂ ਨਹੀਂ, ਆ ਦੇਖ, ਮੈਨੂੰ ਕੌਲੀ ਬਾਟੀ ਵਾਲੇ
ਲੈ, ਪੀ ਲੋ, ਪੀ ਲੋ।
ਹਾਂ, ਬਸ ਠੀਕ ਹੈ।
ਕਿੰਨੀ ਲਈ ਚੱਕ ਤੇ ਬਾਟੀ ਵਾਲੇ ਚਾਹ।
ਮਹਾਰਾਜ ਰਾਜੀ ਰੱਖੇ ਪੁੱਤ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਉਹਦੀ ਕਮਾਈ 'ਚ ਬਰਕਤ ਪਾਵੇ ਭਾਈ ਤੇਰੇ ਸਾਲੇ ਦੀ ਦੇ।
ਹੂੰ ਬਿਲਕੁਲ। ਹੂੰ
ਹਾਂ, ਜਿਹਨੇ ਪਾਲ ਪੋਸ ਕਰਨੀ ਆ।
ਵੀ ਇਹਨੇ ਪਾਲ ਪੋਸ ਕਰਨੀ ਆ। ਮੇਰੇ ਸਾਲਾ ਨਾ ਕਹਿ, ਸੁਖਵੀਰ ਦੇ ਭਾਈ ਨੂੰ ਕਹਦੇ।
ਨਾ ਚੱਲ।
ਮੇਰੇ ਸਾਲਾ ਨਾ ਕਹਿ ਵੀ ਨੇਤਰ ਦੇ ਸਾਲੇ ਨੂੰ ਨਹੀਂ ਕਹਿ, ਸੁਖਵੀਰ ਦਾ ਭਾਈ ਖੁਸ਼ ਰਹੇ ਹਮੇਸ਼ਾ। ਆਏਗਾ
ਸੁਖਵੀਰ ਦਾ ਭਾਈ ਖੁਸ਼ ਰਹੇ, ਸੁਖਵੀਰ ਖੁਸ਼ ਰਹੇ, ਸੁਖਵੀਰ ਤਾਂ ਘੁੱਟ ਜੂਗਾ।
ਨਹੀਂ, ਐਂ ਕਹਿ, ਨਹੀਂ ਐਦਾਂ ਕਹਿ ਕੇ ਸੁਖਵੀਰ ਦੀ ਭਾਈ ਜਿਹੜੀ ਮੰਮੀ ਆ ਉਹਦਾ ਪੁੱਤ ਖੁਸ਼ ਰਹੇ,
ਲੈ,
ਕਹਿ
ਉਹਦਾ ਪੋਤਾ ਵੀ ਖੁਸ਼ ਰਹੇ।
ਇਹਦੇ ਵਿੱਚ ਕਿਆ ਚੱਕਰ?
ਹਾਂ,
ਕਿਉਂ ਲੈ ਹਾਂ ਕਿਆ ਹੋਣਾ ਤੁਹਾਨੂੰ?
ਲੈ, ਤੁਹਾਨੂੰ ਹੋਣਾ, ਮੈਨੂੰ ਤਾਂ ਕੋਈ ਨਹੀਂ ਹੈਗਾ। ਜਿਹੜੇ ਤਾਈ ਨੂੰ ਕਹਿੰਦੇ ਆ ਵੀ ਸੁਖਵੀਰ
ਗੱਲ ਆ ਇੱਕ ਅਲੱਗ-ਅਲੱਗ ਗੱਲ ਬਣਦੀ ਹੁੰਦੀ ਆ, ਤੈਨੂੰ ਗੱਲਾਂ ਦਾ ਨਹੀਂ ਪਤਾ। ਮੇਰਾ ਸਾਲਾ, ਤੇਰਾ ਭਾਈ, ਤੇਰੀ ਮੰਮੀ ਦਾ ਹੁਣ ਸਮਝ ਲੈ ਪੋਤਾ ਆਇਆ।
ਪੁੱਤ ਪੋਤਾ ਆਇਆ।
ਹਾਂ, ਕਿ ਕਿੰਨੀ ਕਿੰਨੇ ਰਿਸ਼ਤੇਦਾਰੀ ਬਣਨੀ ਆ, ਤੈਨੂੰ ਕੀ ਪਤਾ ਗੱਲਾਂ ਦਾ ਹੁਣ ਇਹ।
ਲੈ, ਚੱਲ ਕੋਈ ਨਾ।
ਹਾਂ, ਮਹਾਰਾਜ
ਹੋਰ ਤਾਈ
ਆਹ
ਸੱਚੇ
ਠੀਕ ਠੀਕ ਠਾਕ ਆ? ਠੰਡ ਤਾਂ ਨਹੀਂ ਬਹੁਤੀ?
ਨਾ ਭੋਰਾ ਵੀ ਨਹੀਂ,
ਹਾਂ,
ਦੇਖੋ ਤਾਈ ਤਾਈ ਨੇ ਸ਼ੁਰੂ ਤੇ ਠੰਡ ਨਹੀਂ ਮੰਨੀ ਹੈਗੀ।
ਮੈਨੂੰ ਨਹੀਂ ਲੱਗਦੀ ਠੰਡ। ਹਾਂ, ਪੁੱਛ ਲੈ ਨਾ,
ਜਵਾਨ ਬੰਦੇ ਨੂੰ ਲੱਗਦੀ ਨਹੀਂ ਹੁੰਦੀ।
ਹਾਂ ਨਹੀਂ, ਉਹ ਦਰਅਸਲ ਹਾਂ ਇਹ ਮੰਨੀ ਨਹੀਂ ਸ਼ੁਰੂ ਤੋਂ ਮੰਨੀ।
ਮੈਂ ਪੁ- ਪੁੱਛ ਲੈ ਨੇ ਤੈਨੂੰ ਛੋਟੇ ਛੋਟੇ ਤੇ ਇਹ।
ਕੋਈ ਵੀ ਚੀਜ਼ ਆ, ਇੱਕ ਗੱਲ ਤਾਂ ਹੀ ਹੈਗੀ ਮੰਨਣ ਦੀ ਹੈ।
ਹਾਂ, ਮੰਨਣ ਦੀ ਹੈ।
ਜੇ ਚੀਜ਼ ਨੂੰ ਮੰਨ ਲਿਆ ਤਾਂ ਹੈਗੀ ਆ, ਨਹੀਂ ਮੰਨਿਆ ਤਾਂ ਹੈ ਹੀ ਨਹੀਂ।
ਹਾਂ, ਮੈਂ ਤੈਨੂੰ ਦੱਸਦੀ ਹਾਂ ਵੀ ਜਦ ਤੇ ਮੈਂ ਰਜਾਈ 'ਚ ਉੱਠ ਖੜਨਾ, ਚਾਰ ਵਜੇ ਉੱਠ ਖੜਾ, ਪੰਜ ਵਜੇ ਉੱਠ ਖੜਾ, ਸਾਢੇ ਤ- ਛੇ ਉੱਠ ਖੜਾ, ਮੈਂ ਨਹੀਂ ਲੈਣੀ ਰਜਾਈ, ਚੱਕ ਦੇਣੀ ਹੈ ਜਦੀ।
ਬਸ ਠੀਕ ਆ। ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹੈ।
ਆਹ ਮੈਂ ਤਾਂ ਇੱਕ ਗੱਲ ਆ, ਮੈਂ ਜ- ਜਿਹੜੇ ਆਪਣੇ ਸਿਵੇ ਆ ਸਾਡੇ ਵਾਲੇ ਇੱਧਰਲੇ ਪਾਸੇ ਵਾਲੇ, ਇਹ ਮੈਂ ਅੱਗੇ ਕਿਆ ਕਰਦਾ, ਜਦ ਮੈਂ ਹਨੇਰੇ ਸਨੇਰੇ ਨਾ ਪੈਸੇ ਪੇਮੈਂਟ ਇਕੱਠੀ ਕਰਕੇ ਆਇਆ ਕਰਦਾ ਕੇਬਲ ਦੀ ਭੈਣੀ ਪਿੰਡ ਦੇ, ਮੈਂ ਸਿਵਿਆਂ ਕਣੀ ਕਹਿਣਾ ਭੂਤ ਹੋਣਾ ਹਨਾ, ਵੀ ਮੈਂ ਇੱਧਰ ਨੂੰ ਨਹੀਂ ਜਾਣਾ, ਡਰਦੇ ਨੇ।
ਹਾਂ ਹਾਂ ਹਾਂ,
ਮੈਂ ਮੰਨਦਾ ਤਾਂ ਵੀ ਭੂਤ ਹੈਗੇ, ਸਮਝ ਲੈ।
ਨਾ ਹਾਂ, ਬਣਦੇ ਨੇ ਭੂਤ ਉੱਥੇ।
ਮੈਂ ਹਾਂ ਉਹ ਸੁਣ ਤਾਂ ਲੈ ਗੱਲ, ਨਿਆਣੇ ਦੀ ਗੱਲ ਹੈ।
ਹਾਂ ਹਾਂ,
ਹੁਣ ਫਿਰ ਮੈਂ ਆਉਣਾ ਇੱਧਰਲੇ ਪਾਸੇ ਵਾਲੇ ਆਪਣੇ ਖੇਤਾਂ 'ਚ ਨੂੰ ਹੋ ਕੇ ਆਣਾ, ਜਿਹੜੀ ਆ ਸਾਡੀ ਮੋਟਰ ਤੇ ਸਿੱਧਾ ਭਾਈ ਭੈਣੀ ਨੂੰ ਨਹੀਂ ਜਾਂਦਾ ਰਸਤਾ, ਉਹ ਉਹ ਪਈ ਜਾਂਦੀ, ਉਹ ਜਾਂਦਾ ਕ- ਡੌਲ ਜਾਂਦੀ ਆ, ਉਹਨੂੰ ਆ ਜਾਣਾ ਮੈਂ।
ਮੈਨੂੰ ਪਤਾ, ਮੈਨੂੰ ਪਤਾ ਆਏ ਖੇਤਾਂ ਚੋਂ।
ਹਾਂ, ਮੈਂ ਉਹਨੂੰ ਆ ਜਾਣਾ ਵੀ ਚੱਲ ਦੂਰ ਹੈ, ਵੀ ਇੱਧਰ ਭੂਤ ਨਹੀਂ ਆਉਣਾ।
ਹਾਂ ਹਾਂ
ਮੈਨੂੰ ਇੱਕ ਵਾਰ ਭਗਤੀ ਚਾਚਾ ਕਹਿੰਦਾ, ਭਗਤੀ ਚਾਚੇ ਨੇ ਕੋਈ ਗੱਲ ਸੁਣਾਈ, ਕਹਿੰਦਾ ਵੀ ਗੱਲ ਸੁਣ ਇੱਕ, ਵੀ ਮੈਂ ਵੀ ਜਿੱਕਣਾ ਨੇਤਰ ਤੂੰ ਕਰਦਾ ਵੀ ਮੈਂ ਵੀ ਇੱਕਣੀ ਆਉਂ ਤਾਂ।
ਹਾਂ ਹਾਂ
ਕਹਿੰਦਾ ਮੈਨੂੰ ਇੱਕ ਬੰਦੇ ਨੇ ਗੱਲ ਕਹੀ, ਕਹਿੰਦਾ ਵੀ ਭੂਤ ਦੇ ਪੈਰ ਲੱਗੇ ਹੋਏ ਹੁੰਦੇ ਆ, ਵੀ ਭੂਤਾਂ ਦੇ ਪੈਰ ਲੱਗੇ ਹੋਏ ਹੁੰਦੇ ਆ।
ਹੈਂ? ਨਹੀਂ,
ਨਹੀਂ, ਮਹਾ ਵੀ ਨਹੀਂ ਵੀ ਕਿੱਕਣਾ, ਮਹਾ ਭੂਤ ਤਾਂ ਉੜ ਕੇ ਇੱਧਰ ਉੱਧਰ ਪਹੁੰਚ ਜਾਂਦੇ। ਕਹਿੰਦਾ ਅੱਗੇ ਤੈਨੂੰ ਫੜਨਾ ਹੀ ਹੋਇਆ ਉਹਨੇ, ਕਹਿੰਦਾ ਦੂਈ ਡੋਲ ਪਰ ਕੇ ਨਹੀਂ ਫੜ ਸਕਦਾ, ਵੀ ਉੱਥੀ ਉਹ ਫੜਨਾ ਸਿਵਿਆਂ ਦੇ ਕੋਲੇ ਉਹਨੇ। ਮਹਾ ਵੀ ਮਹਾ ਵੀ ਗੱਲ ਤੇਰੀ ਚਾਚੇ ਸਹੀ ਹੈ, ਫਿਰ ਪੜ੍ਹੇ ਲਿਖੇ ਦਿਮਾਗ ਨਾਲ ਸੋਚਿਆ।
ਗੱਲ ਸਹੀ ਹੈ। ਹਾਂ,
ਮੁੜ ਕੇ ਮੈਂ ਉਹ ਰਸਤਾ ਛੱਡ ਕੇ ਮੇਨ ਰਸਤੇ ਨੂੰ ਆਉਣ ਲੱਗ ਗਿਆ ਇੱਧਰ ਉਹਨੂੰ ਆਪਣਾ ਸਿਵਿਆਂ ਵਾਲੇ ਨੂੰ।
ਆਉਣ ਲੱਗ ਗਿਆ।
ਇਹ ਗੱਲ ਫਿਰ ਮੰਨਣ ਦੀ ਸੀ, ਜਦ ਮੈਂ ਮੰਨਦਾ ਤਾਂ ਜਦ ਮੇਰੇ ਮਨ 'ਚ ਡਰ ਸੀਗਾ, ਜਦ ਮੈਂ ਮੰਨਣੇ ਤੇ ਹਟ ਗਿਆ ਡਰ ਹੈ ਹੀ ਨਹੀਂ।
ਹਾਂ ਹਾਂ, ਤੁਹਾਡੇ ਸਾਥੀਆਂ ਦੇ ਵਿਆਹ ਕਮਾਇਆ ਤਾਂ ਮੈਂ ਸੁਰਤਾਪੁਰ, ਉਹਨਾਂ ਦੀ ਪਹਿਲਾਂ ਬਹੂ ਮਰ ਗਈ ਸੱਪ ਲੜ ਕੇ, ਦੋ ਮੁੰਡੇ ਛੱਡ ਕੇ, ਤੇ ਛੋਟੇ ਦਾ ਵਿਆਹ ਤਾਂ ਲਾਲਾ ਕਹਿੰਦੇ ਤੇ ਉਹਨੂੰ, ਲਾਲਾ ਪ੍ਰੀਤਮ, ਜ਼ਿਮੀਂਦਾਰਾਂ ਦੇ।
ਹੁਣ ਹੁਣ ਦੇਖ ਕਿੰਨ ਹੁਣ ਕਿੰਨੀ। ਹਾਂਜੀ ਹਾਂਜੀ ਹੂੰ ਅੱਛਾ ਜੀ, ਅੱਛਾ ਅੱਛਾ ਜੀ
ਉਹਨਾਂ ਮੈਨੂੰ ਬੁਲਾ ਲਿਆ, ਕਹਿੰਦੇ ਵੀ ਕਰਨੈਲ ਕੰਮ ਕਰਨਾ। ਉਹ ਕਹਿੰਦਾ ਵੀ ਤੇਰੇ ਤਾਏ ਨੇ ਲਿਆ ਤਾਂ ਬਾਗ ਭਲਿਆਣ।
ਜੀ ਹੂੰ
ਮੈਂ ਕਿਹਾ ਕੋਈ ਨਾ ਵੀ ਭਾਈ ਕਰਾਂਗੇ। ਜਦ ਕੁੜੀ ਵੀ ਕੁਆਰੀ ਸੀ ਬੜੀ
ਅੱਛਾ ਅੱਛਾ, ਪਿੰਦਰ ਭੈਣ
ਨਾ ਦੂਈ ਮੀਤੀ ਭਿੰਦਰ ਤਾਂ ਜਮੀ ਛੋਟੀ ਸੀ।
ਕਿਹੜੀ? ਅੱਛਾ ਅੱਛਾ, ਠੀਕ ਹੈ, ਠੀਕ ਹੈ।
ਚੱਲ ਮੈਂ ਕਿਹਾ ਜੀ ਕੋਈ ਨਾ ਕਮਾਵਾਂਗੇ।
ਹੂੰ ਹੂੰ
ਮਹੀਨਾ ਇੱਕ ਕਰਿਆ ਸੀ ਕੰਮ ਉਹਨਾਂ ਦਾ, ਪੂਰਾ ਮਹੀਨਾ ਆ ਸਿਲਾਂ ਦੇ ਵਿੱਚ ਹੀ ਲੰਘਦੀ ਰਹੀ ਹਾਂ ਮੈਂ।
ਅੱਛਾ, ਉਹ ਫਿਰ ਤੇਰਾ ਫਿਰ ਤੁਹਾਡਾ ਤਾਂ ਫਿਰ ਹਿਸਾਬ ਹੋਰ ਤਾਂ ਨਾ।
ਹਾਂ, ਉਹੀ ਤਰ੍ਹਾਂ ਕਹਿਣਾ ਡਰ।
ਡਰ ਦੀ ਗੱਲ ਹੈ, ਮੰਨ ਗੱਲ ਮੰਨਣ ਦੀ ਕਹਿੰਦੇ ਆ ਵੀ ਜਿੱਕਣਾ ਸਰਦੀ ਤੇ ਗੱਲ ਚੱਲੀ ਆਪਣੀ, ਵੀ ਜਿਹਨੇ ਸਰਦੀ ਮੰਨ ਲਈ ਵੀ ਠੰਡ ਹੈਗੀ ਉਹਦੇ ਵਾਸਤੇ ਹੈਗੀ ਹੈ, ਜਿਹਨੇ ਨਹੀਂ ਮੰਨੀ ਹੈ ਹੀ ਨਹੀਂ।
ਹਾਂ, ਹੈ ਨਹੀਂ।
ਹੁਣ ਮੈਂ ਤੁਹਾਨੂੰ ਇੱਕ ਜ਼ਿਕਰ ਕਰਦਾ, ਮੈਨੂੰ ਥੋੜ੍ਹੇ ਜਿਹੇ ਕੁ ਹੋ ਗਏ ਇਹ ਵੀਹ ਕੁ ਸਾਲ ਪੁਰਾਣੀ ਗੱਲ ਹੈ।
ਹਾਂ
ਮੈਂ ਕਹਿੰਦਾ ਜਦ ਸਾਡਾ ਬੋਬੀ ਬਿਮਾਰ ਠਮਾਰ ਜਿਹਾ ਤਾ,
ਹਾਂ ਹਾਂ
ਹਾਂ ਜਦ ਦੀ ਗੱਲ ਹੈ ਇਹ। ਅਤੇ ਕਿਆ ਹੋਇਆ, ਮੈਨੂੰ ਪੈਸਿਆਂ ਦੀ ਲੋੜ ਤੀ, ਬੰਦਾ ਬੰਦਾ ਕਹਿੰਦਾ ਵੀ ਮੈਂ ਬੇਲਾ ਚੌਂਕ 'ਚ ਖੜ੍ਹਾ, ਮੈਂ ਦਸ ਕੁ ਮਿੰਟ ਖੜ੍ਹਾ ਏ, ਠੀਕ ਹੈ, ਆਹੀ ਦਿਨ ਵੀ ਮੈਂ ਬੇਲਾ ਚੌਂਕ 'ਚ ਖੜ੍ਹਾ, ਮੈਂ ਦਸ ਕੁ ਮਿੰਟ ਖੜ੍ਹਾ ਏ, ਹਾਂ ਵੀ ਪੈਸੇ ਲੈ ਜਾ ਕੇ।
ਹਾਂ, ਮੈਨੂੰ ਪਤਾ ਹੀ ਦਿਨ ਦੀ ਟਾਈਮ। ਹਾਂ ਹਾਂ,
ਤਾਈ ਮੈਂ ਇੱਕ ਕੱਪੜੇ ਦੇ ਵਿੱਚ ਉੱਕਣੇ ਸਿੰਪਲ ਜਿਹਾ ਪਜਾਮਾ, ਮੋਟਰਸਾਈਕਲ ਫੁੱਲ ਸਪੀਡ 'ਚ ਲੈ ਕੇ ਗਿਆ ਉੱਥੇ ਨੂੰ।
ਲੰਘ ਗਿਆ।
ਮੈਂ ਮੈਂ ਇੱਕ ਪੁਆਇੰਟ ਦੀ ਗੱਲ ਆ ਬਈ ਦਿਮਾਗ ਤਾਂ ਉੱਥੇ ਤੇ ਵੀ ਮੈਂ ਪੈਸੇ ਫੜ ਲਵਾਂ ਜਾ ਕੇ, ਹੈ ਨਾ।
ਟੈਨਸ਼ਨ ਤਾਂ ਪੁੱਤ ਕਰਨੀ ਤੀ। ਹਾਂ
ਠੰਡ ਵੱਲ ਧਿਆਨ ਹੀ ਨਹੀਂ ਤਾਂ ਲੱਗੀ ਵੀ ਨਹੀਂ ਠੰਡ, ਨਾ ਜਾਂਦੇ ਨੂੰ ਲੱਗੀ ਨਾ ਆਉਂਦੇ ਨੂੰ ਲੱਗੀ।
ਹਾਂ,
ਇਹ ਮੈਨੂੰ ਕਹੀ ਜਾਵੇ ਤੁਸੀਂ ਬਿਮਾਰ ਹੋ ਜਾਣਾ, ਤੁਸੀਂ ਕਿੱਕਣਾ ਚਲੇ ਗਏ ਕੱਪੜੇ ਦੇ ਬਗੈਰ, ਊਂ ਤੁਸੀਂ ਨਿਕਲਦੇ ਨਹੀਂ, ਫਲਾਣਾ ਢਿਮਕਾ। ਫਿਰ ਮੈਂ ਸੋਚਿਆ ਮੈਂ ਇਹ ਤਾਂ ਚੀਜ਼ ਮੰਨਣ ਦੀ ਹੈ, ਜੇ ਮੰਨ ਲਈ ਤਾਂ ਠੀਕ ਆ। ਉਹ ਤੋਂ ਬਾਅਦ ਵਿੱਚ ਫਿਰ ਮੈਂ ਅੰਮ੍ਰਿਤ ਛਕ ਕੇ ਆਇਆ ਤਾਂ ਜਦ
ਇਹ ਤੇਰੀ ਜਿਉਂਦੀ ਆ ਮਹਾਰਾਜ ਤੇਰੇ ਬੱਚੇ ਨੂੰ ਰਾਜੀ ਰੱਖੀਗਾ।
ਤੇ ਮੈਂ ਉਹੀ ਠੰਡੇ ਪਾਣੀ, ਸਾਡੇ ਕੋਲ ਉੱਧਰ ਚਬੱਚਾ ਹੁੰਦਾ ਤਾ, ਉਹੀ ਠੰਡੇ ਪਾਣੀ ਕਹਿੰਦਾ ਹੁੰਦਾ ਤਾਂ।
ਹਾਂ,
ਮੰਨਣ ਦੀ ਉਹ ਆ ਗੱਲ ਬਸ, ਜੇ ਮੰਨ ਲਈ ਤਾਂ ਹੈਗੀ, ਨਹੀਂ ਮੰਨੀ ਨਾ ਸਹੀ।
ਉਹੀ ਗੱਲ ਆ ਪੁੱਤ, ਮੰਨਣ ਦੀ ਆ ਠੰਡ,
ਹੂੰ, ਠੰਡ ਵੀ ਮੰਨਣ ਦੀ ਉਹ ਆ ਭਾਈ।
ਡਰ ਵੀ ਮੰਨਣ ਦਾ।
ਦੇ ਦੇ ਤਾਈ ਨੂੰ ਲਿਆ ਕੇ ਤੇ ਦੇ ਭਾਈ, ਮੂੰਹ ਮਿੱਠਾ ਦਾ ਤਾਂ ਕਰਾਤਾ ਉਹਨੂੰ, ਸ਼ਗਨ ਸ਼ੁਗਨ ਵੀ ਦੇ ਦੇ ਤਾਈ ਨੂੰ ਕੁਛ। ਹੂੰ। ਹੋਰ ਤਾਈ ਨਵੀਂ ਤਾਜੀ ਕੋ ਪਿੰਡ ਦੀ?
ਨਵੀਂ ਤਾਜੀ ਬਸ
ਹਾਂ,
ਕੁੜੀ ਦਾ ਵਿਆਹ ਦੇਣਾ ਖਾਨੀ ਸੋਲਾਂ ਤਰੀਕ ਦਾ, ਅਮਨੀ ਦਾ।
ਅ- ਅਹ ਕਿਹੜੀ ਦਾ ਆਪਣੀ ਇੱਥੋਂ ਤੇਰੀ ਤੇਰੀ ਪੋਤੀ ਦਾ ਆਇਆ ਸੋਲਾਂ ਨਾ ਸੋਲਾਂ ਅਗਲੀ
ਹਾਂ, ਆਉਂਦੀ ਸੋਲਾਂ।
ਫਰਵਰੀ ਚ।
ਹਾਂ,
ਚੱਲ ਕੋਈ ਨਹੀਂ, ਮੈਂ ਵੀ ਕਰੂੰਗਾ ਕੋਈ ਹੈਲਪ ਥੋੜ੍ਹੀ ਬਹੁਤੀ ਉਹਦੀ ਹੈਲਪ ਕਰ ਦੂੰਗਾ, ਮੈਂ ਕਰ ਦੂੰਗਾ ਹੈਲਪ, ਕੋਈ ਚੱਕਰ ਨਹੀਂ, ਜਿੰਨੀ ਕੁ ਸਰੀ ਹਾਂ ਮੈਂ ਕਰੂੰਗਾ, ਕੋਈ ਗੱਲ ਨਹੀਂ।
ਗੁਰਦੁਆਰਾ ਸਾਹਿਬ ਕਰਨਾ ਓਏ, ਗੁਰਦੁਆਰਾ ਜਿੰਨੀ ਕੁ ਸਰੀ ਕਰਦੀ। ਪਾਠ ਵਾਲੇ ਦਿਨ ਆ ਜਿਓ।
ਹਲ ਬਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ ਠੀਕ ਹੈ। ਮਹਾਰਾਜ ਤੁਹਾਡੇ ਬੱਚਿਆਂ ਦਾ ਰਾਜੀ ਰੱਖੇ, ਪਰਮਾਤਮਾ ਛਣ ਦਸ ਗੁਣਾ ਦਵੇ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਤੁਹਾਡੀ ਕਮਾਈ 'ਚ ਬਰਕਤ ਪਾਵੇ, ਤੇਰੇ ਭਾਈ ਭਤੀਜੇ ਨੂੰ, ਤੇਰੀ ਮੰਮੀ ਨੂੰ ਰਾਜੀ ਰੱਖੇ ਭਾਈ।
ਹੂੰ, ਚੱਲ ਦੇਖ, ਇੰਨੀਆਂ ਦੁਆਵਾਂ ਲੈਣ ਵਾਸਤੇ, ਉਹ ਵਾਹ ਜੀ ਵਾਹ, ਬਹੁਤ ਔਖੀਆਂ ਮਿਲਦੀਆਂ ਬਜ਼ੁਰਗਾਂ ਦੀਆਂ ਦੁਆਵਾਂ, ਨਾਲੇ ਸੱਚੀਆਂ ਸੁੱਚੀਆਂ। ਫਿਰ ਪਹੁੰਚੇ ਹੋਏ ਜੀ ਖੇਤਾਂ ਦੇ ਵਿੱਚ ਸਵੇਰੇ ਹੀ ਸਾਜਰੇ ਉੱਠਦੀ ਸਾਰੇ। ਹੁਣ ਸ਼ੁਭਰੀਤ ਕਹਿ ਦਿੰਦੀ ਆ ਮੈਨੂੰ
ਖੋਲਿਆ ਪਾਪਾ, ਖੋਲਿਆ
ਚੱਲੀਏ ਜੀ ਪਾਪਾ। ਖੋਲਿਓ ਨਹੀਂ ਹੁੰਦਾ ਪੁੱਤ, ਛਿੱਲਿਓ ਹੁੰਦਾ, ਖੁੱਲਿਆ ਹੋਇਆ ਹੀ ਹੈ ਕਿੱਥੇ?
ਖੁੱਲਿਆ ਯਾਰ,
ਹਾਂ, ਖੋਲਿਆ ਹੋਇਆ ਨਹੀਂ, ਛਿੱਲਿਆ ਹੋਇਆ।
ਖੁੱਲਿਆ ਹੀ ਨਹੀਂ।
ਇਹ ਆ ਦੇਖ। ਅੱਛਾ ਹਾਂ, ਤੂੰ ਉਹ ਬਾਅਦ ਚ ਕਰੀ, ਬਾਅਦ ਚ ਕਰੀ, ਪਹਿਲਾਂ ਇੱਧਰ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ,
ਆਹਾ, ਸੱਚ
ਜ਼ੋਰ ਕੇ ਬੋਲੋ ਸਵਾਰ ਕੇ ਥੱਲੇ ਨੂੰ, ਅੱਖਾਂ ਮੀਚ ਕੇ ਨਹੀਂ, ਉੱਧਰ ਦੇਖ ਕੇ, ਉੱਧਰ ਦੇਖ ਕੇ ਕਹ ਸਤਿ ਸ਼੍ਰੀ ਅਕਾਲ ਜੀ, ਕਹ ਸਤਿ ਸ਼੍ਰੀ ਅਕਾਲ ਜੀ।
ਸੱਚ ਕਰ, ਸੱਚ
ਇਹ ਸਾਜਰੀ ਕਹਿ ਦਿੰਦੀ ਜੀ ਉੱਠ ਕੇ ਬਈ।
ਖੁੱਲਿਆ ਖੁੱਲਿਆ ਖੇ।
ਗੰਨਾ ਚੁੱਪ, ਗੰਨਾ ਖਾਣ ਚੱਲੀਏ, ਖਾਣ ਦੱਸਦੀ ਹੈ, ਗੰਨਾ ਖਾਣ ਚੱਲੀਏ। ਸਾਜਰੇ ਉੱਠ ਗਈ, ਮੈਨੂੰ ਠਾਲ ਲੈਂਦੀ ਆ ਕਿ ਅੱਗੇ ਮੈਨੂੰ ਮਿੰਨਤਾਂ ਕਰਕੇ ਉੱਧਰਲੇ ਕਮਰੇ 'ਚ ਤੇ ਬੁਲਾਉਣੀ ਪੈਂਦੀ ਸੰਦੀਪ ਵਾਲੇ ਕਮਰੇ 'ਚ, ਤੇ ਹੁਣ ਆਪ ਆ ਜਾਂਦੀ, ਚੱਲੀਏ ਚੱਲੀਏ ਇੱਥੇ ਨੂੰ। ਹਾਂ, ਕਿਆ ਹੁੰਦਾ ਹੁਣ? ਲੈ ਮੈਂ ਕਰਾਂ ਸੈੱਟ। ਹਾਂ, ਕੱਪੜੇ ਤਾਂ ਸਾਰੇ ਕਰ ਲਏ, ਮੇਰੇ ਹੱਥ ਵੀ ਲਪੇਟ ਤੇ ਸਾਰੇ। ਹਾਂ, ਖੇਤਾਂ ਵਿੱਚ ਆਉਣ ਦਾ ਕਾਰਨ ਇਹ ਹੈ ਜੀ ਵੀ ਇੱਕ ਪਰਚੀ ਮੈਂ ਕੱਲ੍ਹ ਵਿਹਲੀ ਕਰਿਆ ਸੀਗਾ ਜੀ, ਉੱਥੇ ਗੇਰਿਆ ਸੀ।
ਤਾਲਾ ਖੋਲੋ।
ਪਰਚੀਆਂ ਮੇਰੇ ਕੋਲ ਦੋ ਤਿੰਨ ਇਕੱਠੀਆਂ ਹੋਈਆਂ ਵੀ ਸੀਗੀਆਂ, ਜਿਹਦੇ ਕਰਕੇ ਚਲੋ ਮੈਂ ਰਿਕੁਐਸਟ ਕੀਤੀ ਹੈ ਲੇਬਰ ਨੂੰ।
ਚਾਲੀ ਤਾਲਾ ਖੋਲੋ।
ਉਹ ਕਹਿੰਦੇ ਚਲੋ ਸਰਦਾਰ ਜੀ ਘਟਣਾ ਤਾਂ ਹੈਗਾ ਹੀ ਆ, ਵੀ ਇੱਕ ਨਾਲ ਲੱਗਦੀ ਹੋਰ ਕੱਢ ਦਿੰਦੇ, ਕਿਉਂਕਿ ਪਿਛਲੀ ਪਿਛਲੀ ਪਰਚੀ ਦੇ ਵਿੱਚ ਤੇ ਪੰਜਾਹ ਭਰੀਆਂ ਬਚ ਗਈਆਂ ਸੀਗੀਆਂ।
ਸਾਰੇ ਲੈ ਸਾਰੇ ਸਾਰੇ ਖਾਣੇ ਆ, ਸਾਰੇ ਲੈ ਲੈ ਮੈਂ ਪਾਪਾ, ਸਾਰੇ ਲੈ ਲੈ।
ਇਹਨਾਂ ਨੂੰ ਥੋੜ੍ਹਾ ਉਸ ਚੀਜ਼ ਦਾ ਲਾਹਾ ਹੋ ਗਿਆ। ਹਟ ਜਾ ਪੁੱਤ, ਸਾਰੇ ਲੈਣੇ ਆ, ਦੇ ਦੂੰਗਾ ਤੈਨੂੰ। ਨਾ ਮੂੰਹ 'ਚ ਨਹੀਂ ਪਾਈ ਦਿੰਦਾ, ਗੰਦਾ ਹੈ, ਰਹਿਣ ਦੇ, ਮੂੰਹ 'ਚ ਨਹੀਂ ਪਾਉਣਾ, ਕੱਢ ਬਾਹਰ, ਦੇ ਲੈ ਫਿਰ। ਮੈਂ ਫਿਰ ਆ ਫੜ
ਨਹੀਂ ਖੋਲਦੇ ਨੂੰ ਖੋਲੋ।
ਫੜ, ਉਹ ਲੈ ਯਾਰ,
ਨਹੀਂ, ਇਹਨੂੰ
ਗਾਹਾਂ ਨਾ ਖੋਲਣਾ, ਖੜ ਜਾ ਫਿਰ, ਮੈਨੂੰ ਚੂਪ ਲੈਣ ਦੇ ਪਹਿਲਾਂ। ਇਹ ਲੇਬਰ ਦੇ ਦਰਸ਼ਨ ਕਰਾ ਦਾਂ। ਇਹ ਤਾਂ ਕਹਿੰਦੇ ਘੰਟੇ ਕੁ ਤੱਕ ਟਰੈਕਟਰ ਲਿਆ ਵੀ ਕੁਛ ਬੰਦੇ ਅਸੀਂ ਲੱਦਣ ਲੱਗ ਜਾਂਗੇ ਤੇ ਕੁਛ ਵੱਡੀ ਟੁੱਕੀ ਜਾਉਂਗੇ। ਅੱਜ ਧੁੱਪ ਨਿਕਲੀ ਟਾਈਮ ਦੇ ਨਾਲ, ਇਹ ਵੀ ਫਰਕ ਆ।
ਖੋਲੋ ਸਾਰੇ ਆ, ਖੋਲੋ ਸਾਰੇ।
ਹਾਂ, ਕਿਆ ਕਰ ਦੇਵਾਂ? ਖੋਲ ਦੇਵਾਂ? ਲੋ ਜੀ, ਇਹਨੂੰ ਖੋਲ ਕੇ ਦੇ ਦੇਵਾਂ ਪਹਿਲਾਂ, ਬਾਅਦ ਚ ਮਿਲਦਾ ਤੁਹਾਨੂੰ। ਹੁਣ ਮੈਂ ਘਰ ਆ ਗਏ ਸੀਗੇ ਜੀ, ਚਾਹ ਬਣਵਾ ਲਈ ਭਈਆਂ ਵਾਸਤੇ। ਉਸ ਤੋਂ ਬਾਅਦ ਵਿੱਚ ਆ ਫੇਰ ਤਿਆਰ ਹੋ ਗਈ, ਕਹਿੰਦੀ ਮੈਂ ਤਾਂ ਜਾਣਾ ਹੈ, ਤੂੰ ਰਹਿ ਜਾ ਉਰੇ।
ਨਹੀਂ
ਨਹੀਂ, ਤੂੰ ਰਹਿ ਜਾ, ਉੱਤਰ ਜਾ ਥੱਲੇ ਪੁੱਤ, ਟਰੈਕਟਰ ਪੁੱਤ ਸੱਟ ਵੱਜ ਜਾਂਦੀ ਹੁੰਦੀ, ਰਹਿਣ ਦੇ, ਤੂੰ ਜਾਣ ਨੂੰ ਹਨਾ।
ਨਹੀਂ, ਜਾਣੋ ਨਹੀਂ, ਜਾਣੋ ਜਾਣੋ
ਨਹੀਂ ਨਹੀਂ, ਚੱਲ ਥੱਲੇ ਚੱਲ ਤੂੰ। ਹੈਂ, ਰਹਿਣ ਦੇ ਪੁੱਤ।
ਨਹੀਂ ਨਹੀਂ ਜਾਣੋ
ਹੈਂ, ਉੱਥੇ ਤੇਰੇ ਗਿਰ ਜਾਂਦੀ ਹੈ, ਤੂੰ ਸੱਟ ਵੱਜ ਜਾਂਦੀ ਤੇਰੇ।
ਨਹੀਂ
ਹਾਂ, ਤੂੰ ਜਾਣ ਰਹਿਣ, ਮੰਮਾ ਕੋਲ ਚੱਲ ਜਾ।
ਨਹੀਂ
ਹਾਂ, ਉਹ ਤੂੰ ਤੂੰ ਮੰਮਾ ਕੋਲ ਜਾ।
ਨਹੀਂ।
ਸਤਿ ਸ਼੍ਰੀ ਅਕਾਲ ਨਹੀਂ ਬਣਾਉਂਦੀ ਫਿਰ
ਚਾਚੂ
ਦੋ ਤਿੰਨ। ਚੱਲ ਠੀਕ ਹੈ, ਠੀਕ ਠੀਕ ਹੈ। ਹਾਂ, ਹੁਣ ਸਹੀ ਬੁਲਾਉਂਦੀ ਦੇਖਿਆ, ਹੁਣ ਕਹਿੰਦੀ ਠੀਕ ਹੈ, ਹੁਣ ਸਤਿ ਸ਼੍ਰੀ ਅਕਾਲ ਠੀਕ ਹੈ।
ਚਾਚੂ।
ਕਿੰਨੀ ਕੁ ਵਾਰ ਬੁਲਾਉਣੀ ਮੇਰੇ ਪੁੱਤ ਸਤਿ ਸ਼੍ਰੀ ਅਕਾਲ? ਗੰਡਾ ਜਰਾ। ਚਲੋ ਜੀ, ਮਿਲਦੇ ਜਾਗੇ ਭਈਆਂ ਦੇ ਕੋਲੇ। ਟਰੈਕਟਰ ਨੂੰ ਮਾਰੀਏ ਜੀ ਸਲਫ। ਵਾਹਿਗੁਰੂ ਦਾ ਨਾਮ। ਬੰਦੇ ਲੱਗ ਗਏ ਜੀ ਰੋਟੀ ਛਕਣ, ਚਾਹ ਵੀ ਪੀ ਲਈ ਉਹਨਾਂ ਨੇ। ਲਓ ਜੀ, ਲੋਡ ਕਰਨਾ ਕਰਤਾ ਸ਼ੁਰੂ ਗੰਨਾ, ਹੋ ਗਏ ਬੰਦੇ ਰੈਡੀ। ਅੱਜ ਦਿਨ ਖੜੇ ਨਿਬੜੂ ਕੰਮ।
एक दो गेड़ देकर ना तरनों के यार इसको सीधा करके खड़ाना पड़ेगा, है ना? हाँ। ਲਓ ਜੀ, ਟਰਾਲਾ ਕੱਢਤਾ ਆਪਾਂ ਨੇ ਬਾਹਰ ਥੋੜ੍ਹਾ ਜਿਹਾ, ਕਹਿ ਲਾਈਨਾਂ ਤੋਂ ਕਾਫੀ ਲੱਦ ਹੋ ਗਿਆ। ਬੰਦਿਆਂ ਦੀ ਪਾਰਟੀ ਹੋ ਗਈ, ਪਕੌੜਾ ਪਾਰਟੀ ਸ਼ੁਰੂ, ਪਕੌੜਾ ਪਾਰਟੀ, ਪਕੌੜਾ ਪਾਰਟੀ। ਕਰਨਵੀਰ ਚਾਹ ਲੈ ਕੇ ਪਹੁੰਚ ਗਿਆ ਜੀ ਸਕੂਟਰੀ ਦੇ ਉੱਪਰ। ਕਰਨਵੀਰ ਨੂੰ ਪੈਂਟ ਲਿਆ ਕੇ ਦਿੱਤੀ ਸੀ ਜੀ, ਹਲ ਕੱਲੇ ਪਿੱਛੇ ਪਰਸੋਂ ਪੈਂਟ ਲਿਆ ਕੇ ਦਿੱਤੀ ਸੀ ਜਿਹਨੂੰ ਪਿੱਛੇ ਦੇ ਭਰਾੜ ਖੋਲ ਲਏ ਪੈਂਟ ਦੇ, ਇਹਦੇ
ਹਾਂ, ਲੈ ਜਾ ਬਾਈ।
ਕੀ?
ਪੈਂਟ ਦੇ ਭਰਾੜ ਕਿੱਕਣਾ ਖੁੱਲ ਗਏ ਤੇਰੇ ਪਿੱਛੇ ਦੇ।
ਭਰਾੜ ਕਿਹੜੇ?
ਆ ਦੇ ਚਲ।
ਫਟ ਗਈ।
ਹਟ ਗਈ ਹੋਰ।
ਹਲ ਦੋ ਦਿਨ ਨਹੀਂ ਹੋਏ ਲਿਆਂਦੇ ਨੂੰ, ਮੰਨਦਾ ਨਾ।
ਚੰਗਾ।
ਪਿੱਛੇ ਬੈਠਾ
ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਹ ਕਿਆ ਲੱਗੇ ਕਰਨਾ? ਆਹ
ਉਹ ਖਾਲ ਹੈ ਨਾ, ਇੱਥੇ ਖਾਲ ਮਾ ਫਿਰ ਮੋੜ ਕਿਤੇ ਮੋੜ ਹੈ।
ਨਹੀਂ, ਆਪਾਂ ਨੇ ਉੱਥੇ ਨੂੰ ਨਹੀਂ ਟਪਾਉਣਾ ਕਿ ਇੱਥੇ ਨੂੰ ਟਪਾ ਲਈ ਸਿੱਧਾ ਲੈ ਕੇ
ਖਾਲ 'ਚ ਮਿੱਟੀ ਫਿਰ ਇੱਧਰ ਉੱਪਰ ਉੱਪਰ ਲਿਆਉਣਾ।
ਆ ਇਹਦੇ ਵਿੱਚ ਵਿੱਚ ਲਿਆ ਕੇ ਫਿਰ ਇੱਥੇ ਤੇਰੇ ਤੇ ਚੜਾ ਲਾਂਗੇ ਨਾ।
ਇੱਥੇ ਸਿੱਧਾ ਕਰਨਾ ਤਾਂ ਉੱਥੇ ਤੇ ਤੇਰਾ ਮੋੜ ਫੇਰ ਪੈ ਜਾਣਾ।
ਅ ਫਿਰ ਜਿੱਥੇ ਜੇ ਆਹ ਨੀਵਾਂ ਜਿਹਾ ਨਾ ਮਾੜਾ ਜਿਹਾ ਕਿ ਇੱਥੇ ਜੇ ਮਿੱਟੀ ਦੇ ਗਿਰਨੇ ਟੱਕ ਜੇ।
ਫੇਰ ਤਾਂ ਮੈਂ ਚਾਰ ਤੱਕ ਚਾਹ ਦਾ ਘੁੱਟ ਪੀ ਲਵਾਂ ਕਿਲਾ ਮਾੜਾ ਜਿਹਾ, ਫਿਰ ਮੈਂ ਜਾ ਕੇ ਟੋਕਾ ਵੀ ਕਰਕੇ ਆਉਣਾ।
ਹਾਂ, ਜ਼ਿਆਦਾ ਹਾਂ ਜ਼ਿਆਦਾ ਘੁੱਟ ਪੀ ਲਓ। ਟੋਕਾ ਤਾਂ ਚਲ ਮੈਂ ਕਰਿਆ ਹੁਣ ਤਾਂ ਚੱਲ ਕੋਈ ਗੱਲ ਨਹੀਂ। ਵੈਸੇ ਉਧਰ ਵੀ ਥੋੜਾ ਹੀ ਰਹਿ ਗਿਆ ਲੱਦਣੇ ਤਾਂ।
ਉਹ ਤਾਂ ਕਹਿੰਦਾ ਮੈਂ
ਗਲਾਸ ਪਪਾ।
ਗਲਾਸ ਪੁੱਤ ਉਹਨਾਂ ਦੇ ਕੋਲੇ ਉੱਥੇ ਉੱਥੇ ਤੇ ਲਿਆਉਣਾ ਪੈਣਾ ਨਾ। ਗਲਾਸ ਉੱਥੇ ਦੇਖ ਅੰਦਰ ਪਿਆ ਹੁਣ, ਉਹ ਲੈ ਪਏ। ਦੌੜ ਕੇ ਜਾ, ਪਾਪਾ ਜੀ ਚਾਹ ਉਰੀ ਪਾ ਦੇ ਜਾ।
ਮੈਂ ਤਾਂ ਤੇ ਕਰ ਲੈਣਾ ਉੱਧਰ ਉਹਨਾਂ ਕੋਲੇ ਚੱਲਦਾ ਮੈਂ ਵਿੱਚ
ਚਲੋ ਬਸ ਠੀਕ ਆ, ਉੱਥੇ ਹੀ ਚਲੋ ਫਿਰ ਤਾਂ ਗੱਲੇ ਖਤਮ ਹੈ, ਫਿਰ ਤਾਂ ਗੱਲੇ ਖਤਮ। ਚੱਲ ਪੁੱਤ, ਚਾਹ ਫੜਾ ਚੱਲ ਕੇ ਉੱਥੇ।
ਮੈਂ ਉੱਪਰ
ਕਿਆ ਕਰੀਏ ਨਾ, ਉਰੇ ਕੁਛ ਨਹੀਂ ਲਾਉਣਾ, ਉਹਨੂੰ ਟਰੈਕਟਰ ਟਪਾਉਣਾ।
ਉਰੇ ਕਿਆ ਲੈਣਾ?
ਚੱਲ।
ਇਹ ਟਰੈਕਟਰ ਪਾਉਣਾ ਪੁੱਤ।
ਹਾਂ, ਤੁਰਦਾ ਨਹੀਂ ਵੀ ਬੜਾ ਮੂਹਰੇ ਹੋ ਜਾਵਾ।
ਚਲੋ ਚਲੋ ਚਲੋ
ਮੈਂ ਕਿਹਾ ਪਤਾ ਨਹੀਂ ਕਾਹਤੇ ਨਹੀਂ ਤੁਰਦਾ। ਚਲੋ,
ਚਲੋ ਚਲੋ ਅੱਗੇ।
ਉਹ ਤੇਰਾ ਭਲਾ ਹੋ ਜੇ। ਹਾਂਜੀ, ਕੋਟੀ
ਸਾਨੂੰ ਕਰ ਲੈ, ਛੋਟੀ ਗੱਲ ਹੈ ਸਾਨੂੰ।
ਨਹੀਂ, ਬਸ ਸਹੀ ਹੋ ਗਿਆ। ਲਓ ਜੀ, ਕਾਫੀ ਲੱਦ ਹੋ ਗਿਆ। ਚੱਲ ਹੁਣ ਉੱਥੇ ਮਿਲਦੇ ਚੱਲ ਕੇ। लो भाई, आपकी चाय भी आ गई। ये फट्टा उतार दिया है। कितनी भरी बाकी रह गई लंबड़ा भी?
ये बाबू ले आओ।
उधर गिरा दो एक बारी। हाँ, वाकई में सही बात है।
कुछ नहीं होता रहता।
यहाँ पे थोड़ा लंबा बंदा चाहिए था गेरने वाला, अभी नीचे रह जाएगी भरी। एक बंदा और लग जाओ साथ में। अच्छा, लंबड़ उठाएगा फिर वो फेंक देगा।
लंबड़ है, घूमता है तो ना उठाएगा।
हाँ, ये घूमेगा, एक समय ताकत तो थोड़ा सा ज़्यादा रह जाता है ना इधर उधर घूमने से। और फिर जिसके घर में जाता है वहाँ पे लड्डू जलेबी भी खाता होगा जरूर चाय के साथ। ऐसा आदत नहीं है।
ਲੈ ਲੈ ਲੈ, ਸਾਰੀ ਹੋਈ ਤਾਂ ਇਹ ਇਹਨੂੰ ਇਹਦਾ ਤਾਰ ਲੈ ਇਹਨੂੰ ਗਲੀ ਨੂੰ।
अच्छा, कोई चक्कर नहीं।
ਐਂ ਕਰ ਲੈ ਸਾਨੂੰ।
चल, बढ़िया हो गया काम, अच्छे से हो गया। चलो अभी चाय पी लो भाई बनकर, ठीक है ना? हाँ, चाय पी लो एक बार, फिर आगे जो करना करते रहना। ਜੱਗਾ ਆ ਗਿਆ ਜੀ, ਟਰੈਕਟਰ ਦਿੰਦਾ ਤਾਂ ਜਵਾਬ, ਕਹਿੰਦਾ ਵੀ ਮੈਂ ਤੁਰਨਾ ਨਹੀਂ ਹੈਗਾ। ਜੱਗਾ ਕਹਿੰਦਾ ਮੈਂ ਕੱਢ ਦਿੰਦਾ। ਸੰਗਲ कहाँ पे है? उठाओ, डालो थोड़ा सा आगे, उसमें घुसेड़ दो।
हम लोग को डालने आता है।
हाँ, तो सीखेगा कब फिर? हाँ,
ਉਹ ਆ ਗਿਆ ਲੰਬੜਦਾਰ, ਲੰਬੜਦਾਰ ਦੂਆ।
आ ही वो लंबरदार। क्या हाल है जग्गा जी?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੂਆ ਲੰਬੜਦਾਰ,
अच्छा अच्छा, तू भी तू भी लेके आया था? है, तू भी लेके आया था?
ਉਹ ਟੋ ਦੂਆ ਲੰਬੜਦਾਰ ਯਾਰ, ਉਹ ਜਿਹੜਾ ਗਿਆ ਵਾ।
ਦੇਖਤਾ ਮੇਰੇ ਵਾਲਾ ਪੈ ਜੂ ਕਿ ਤੇਰੇ ਵਾਲਾ ਹੀ ਪਊਗਾ?
नहीं, क्या पता है।
ਤੁਸੀਂ ਉੱਥੇ ਨਹੀਂ ਰਹਿੰਦੇ ਮੋਟਰ 'ਤੇ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦੇ। ਹਾਂ,
ਨੰਬਰ ਨਹੀਂ ਹੈਗਾ ਤੁਹਾਡੇ ਕੋਲ ਤਾਂ। ਆਏਂ ਕਿਵੇਂ ਹੋ ਸਕਦਾ ਤੁਹਾਡੇ ਪਿੰਡ ਦਾ ਹੋਵੇ, ਤੁਹਾਡੇ ਕੋਲ ਨੰਬਰ ਨਾ ਹੋਵੇ?
हम हम लोग नंबर सब किसी को रखते रहेंगे तो कहाँ काम चलेगा?
ਉਹ ਫਿਰ ਮੈਂ ਤੇਰੇ ਵਾਲੀ ਪਾ ਲਵਾਂ।
ਆਹੀ ਪਾ ਲਓ ਹੁਣ,
ਇਹਦੇ ਉਹ ਨਹੀਂ ਹੈ ਕੁੰਡਾ, ਤੇਰੇ ਨਾਲ ਕੁੰਡੀਆਂ ਲੱਗੀਆਂ ਵੀਆਂ।
ਕੋਈ ਚੱਕਰ ਨਹੀਂ, ਕੁੰਡੀਆਂ ਕਰਨੀਆਂ।
ਚੱਲ ਦੇਖ ਲੈ ਫਿਰ, ਤੇਰੀ ਮਰਜ਼ੀ ਹੈ।
इसमें कौन सा पाएगा?
ਸਾਡੇ ਪਿੰਡ ਦਾ ਕੋਈ ਨੰਬਰ ਹੀ ਨਹੀਂ ਤੁਹਾਡੇ ਕੋਲ ਯਾਰ,
और कर ले, और कर ले, एक एक थोड़ा और कर ले आगे। हाँ, अभी पहले एक
ਆਇਆ ਨਹੀਂ ਹੈਗਾ। ਜਦ ਤੱਕ ਕਹਿੰਦਾ ਮੈਂ ਆ ਜਾਣਾ ਦੋ ਚਾਰ ਦਿਨ ਮਾ।
खींच लो, खींच लो, खींच लो, खींच लो जल्दी से, पहले खींच लो, खींच लो। हम्म
ਨੰਬਰ ਤਾਂ ਗੱਲ ਤਾਂ ਕਰਾ ਦੇ ਫੋਨ ਪਰ,
हम्म एक और
ਕਰਾਇਓ ਗੱਲ ਕੋਈ ਯਾਰ।
हो जाएगा। चल देखते हैं, प्यार से हो जाए जे। और क्या चाहिए जे हो जाए। ला पकड़। हमारा साफ ही साफ चल रहा है आगे। चला बाबा।
ਦਬ ਗਿਆ ਨਾ ਇੱਥੇ ਸਾਰਾ ਹੀ।
ਇੱਕ ਵਾਰ ਇੱਥੇ ਹੋ ਗਿਆ ਦਾ ਕੰਮ ਜਾਂ ਔਖਾ ਜਾ।
ਗਿੱਲੇ ਚ।